ShiromaniAkalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਭੇਜੀ ਗਈ ਵਿਸ਼ੇਸ਼ ਟੀਮ ਦਾ ਜਿਹੜਾ ਲਗਾਤਾਰ ਦੌਰਾ ਜਾਰੀ ਹੈ। ਤੇ ਅਸੀਂ ਇਸ ਵੇਲੇ ਮੌਜੂਦ ਹਾਂ Ajnala ਹਲਕੇ ਦੇ ਪਿੰਡ ਹਰੜ ਖੁਰਦ। ਤਸਵੀਰਾਂ ਤਬਾਹੀ ਦਾ ਮੰਜ਼ਰ ਸਾਫ਼ ਬਿਆਨ ਕਰ ਰਹੀਆਂ ਹਨ। ਹਾਲਾਂਕਿ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਹਲੇ ਤੱਕ ਦੂਰ ਦੂਰ ਤੱਕ ਇਹ ਹੜ੍ਹਾਂ ਦਾ ਪਾਣੀ ਨਜ਼ਰ ਆ ਰਿਹਾ ਹੈ। ਇਸ ਵੇਲੇ ਇਹ ਖੇਤ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ ਔਰ ਸੜਕ ਦੇ ਦੋਨਾਂ ਪਾਸੇ, ਮੈਂ ਕੈਮਰਾ ਪਰਸਨ ਜ਼ਰੂਰ ਕਹੂੰਗਾ ਕਿ ਪਿੰਡ ਦੀ ਇਹ ਤਸਵੀਰ ਹੈ ਹਰੜ ਖੁਰਦ ਦੀ, ਜਿੱਥੇ ਪਿੰਡ ਦੇ ਦੋਵਾਂ ਪਾਸੇ ਸੜਕ ਦੇ ਜੋ ਮੇਨ ਰੋਡ ਹੈ ਪਿੰਡ ਦੀ, ਉਸ ਦੇ ਦੋਵਾਂ ਪਾਸੇ ਖੇਤ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਦੇ ਵਿੱਚ ਅਜੇ ਵੀ ਡੁੱਬੇ ਹੋਏ ਨਜ਼ਰ ਆ ਰਹੇ ਨੇ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਮੁਸ਼ਕਲਾਂ ਘਟਣ ਦੀਆਂ ਨਾਂ ਨਹੀਂ ਲੈ ਰਹੀਆਂ, ਬਲਕਿ ਜਿਉਂ-ਜਿਉਂ ਇਹ ਪਾਣੀ ਘਟਦਾ ਜਾ ਰਿਹਾ, ਪਰੇਸ਼ਾਨੀਆਂ ਵੱਧਦੀਆਂ ਜਾ ਰਹੀਆਂ, ਕਿਉਂਕਿ ਇਸ ਦੇ ਨਾਲ ਹੀ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਰਿਹਾ ਹੈ ਔਰ ਇਸ ਜ਼ਮੀਨ ਨੂੰ ਮੁੜ ਤੋਂ ਵਾਹੀਯੋਗ ਬਣਾਉਣਾ ਹੋਰ ਜ਼ਿਆਦਾ ਵੱਡੀ ਚੁਣੌਤੀ ਦੇ ਰੂਪ ਦੇ ਵਿੱਚ ਸਾਹਮਣੇ ਆ ਰਿਹਾ ਹੈ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ShiromaniAkalidal, ਵੱਖ-ਵੱਖ ਕਾਰ ਸੇਵਾ ਸੰਪਰਦਾਵਾਂ, ਸੰਤ ਮਹਾਂਪੁਰਸ਼ ਲਗਾਤਾਰ ਇਸ ਔਖੀ ਘੜੀ ਦੇ ਵਿੱਚ ਮੁਸੀਬਤ 'ਚ ਘਿਰੇ ਲੋਕਾਂ ਦੀ ਬਾਂਹ ਫੜ ਰਹੇ ਨੇ, ਤੋ ਇਸੇ ਤਹਿਤ ShiromaniAkalidal ਦੀ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਦੇ ਹੇਠ ਜਿਹੜਾ ਵੱਖ-ਵੱਖ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਤਾਂ ਜੋ ਭਵਿੱਖ ਦੇ ਵਿੱਚ ਮੁੜ ਵਸੇਬੇ ਦੇ ਲਈ ਕੋਈ ਚੰਗੀ ਠੋਸ ਨੀਤੀ ਜਿਹੜੀ ਹੈ ਤਿਆਰ ਕੀਤੀ ਜਾ ਸਕੇ। ਚੀਮਾ ਸਾਹਿਬ, ਇਹ ਹਾਲਾਤ ਤਬਾਹੀ ਦਾ ਮੰਜ਼ਰ ਬਿਆਨ ਕਰ ਰਹੇ ਹੈ।
ਦੇਖੋ, ਅਸੀਂ ਸਵੇਰੇ ਰਮਦਾਸ ਦੇ ਦੂਜੇ ਪਾਸੇ ਬੰਨ੍ਹ ਦੇ ਕੋਲੋਂ ਚੱਲੇ ਸੀ, ਝੋਨੇ ਵਾਲਾ ਦੇ ਵਿੱਚ ਜਿੱਥੇ ਬੰਨ੍ਹ ਟੁੱਟਿਆ ਸੀ, ਤੇ ਤੀਹ ਚਾਲੀ ਕਿਲੋਮੀਟਰ ਅਸੀਂ ਰਮਦਾਸ ਦੇ ਆਲੇ ਦੁਆਲੇ ਦਾ ਏਰੀਆ ਪਹੁੰਚ ਕੇ ਤੇ ਆ ਗੱਗੋ ਮਹਿਲ ਤੋਂ ਚਮਿਆਰੀ ਨੂੰ ਜਿਹੜੀ ਸੜਕ ਜਾ ਰਹੀ ਆ, ਇਹਦੇ ਉੱਤੇ ਹਰੜ ਖੁਰਦ ਆ ਨਗਰ।
ਬੌਲੀ ਪਿੰਡ ਤੋਂ ਹੈ ਧੰਨਵਾਦ।
ਸਾਰੇ ਰਸਤੇ ਤੁਸੀਂ ਵੀ ਦੇਖਿਆ, ਦੋਨੇ ਪਾਸੇ ਸੜਕ ਦੇ ਜਿੱਦਾਂ ਤਲਾਬ ਬਣਿਆ ਹੁੰਦਾ ਬਹੁਤ ਵੱਡਾ, ਸਮੁੰਦਰ ਦੀ ਤਰ੍ਹਾਂ ਜਿਹੜਾ ਉਹ ਸੈਂਕੜੇ ਕਿਲੋਮੀਟਰ ਦਾ ਏਰੀਆ ਜਿਹੜਾ ਉੱਤੇ ਫਸਲਾਂ ਟੋਟਲ ਤਬਾਹ ਹੋ ਗਈਆਂ। ਘਰਾਂ ਦਾ ਵੀ ਉਸ ਤੋਂ ਮਾੜਾ ਹਾਲ। ਅੱਜ ਤੇ ਸਾਡੇ ਹੁਣੇ ਵੀਰ ਖੜਾ ਸੀ ਵੀ ਜਿਹਦੇ ਘਰਾਂ ਨੂੰ ਪਾੜ ਪੈ ਗਏ ਆ, ਜਿਹੜੇ ਮਕਾਨ ਦੀਆਂ ਡਿੱਗਣ ਦੀਆਂ ਸੰਭਾਵਨਾਵਾਂ ਜਿਹੜੀਆਂ ਉਹ ਬਣ ਗਈਆਂ, ਧੁੱਪ ਦੇ ਨਾਲ ਖਤਰੇ ਹੋਰ ਵੱਧ ਗਏ ਆ। ਔਰ ਇਹ ਵੀ ਸਮਝ ਨਹੀਂ ਆਉਂਦੀ ਵੀ ਇਹ ਪਾਣੀ ਨਿਕਲੇਗਾ ਕਦੋਂ ਤੇ ਅਗਲੀ ਫਸਲ ਜਿਹੜਾ ਲੋਕੀ ਬੀਜਣਗੇ ਕਦੋਂ। ਤੇ ਹਾਲੇ ਤੱਕ ਕੋਈ ਸਰਕਾਰੀ ਮਦਦ ਜਿਹੜੀ ਹੈ ਇਹਨਾਂ ਲੋਕਾਂ ਤੱਕ ਨਹੀਂ ਪਹੁੰਚੀ। ਕੇਂਦਰ ਤੇ ਸੂਬਾ ਸਰਕਾਰ ਉਹੀ ਆਪਸ ਵਿੱਚ ਫੁੱਟਬਾਲ ਖੇਡੀ ਜਾ ਰਹੀਆਂ, ਇੱਕ ਦੂਜੇ ਦੇ ਨਾਲ ਸਿਆਸੀ ਜਿਹੜੀ ਆ ਮਿਹਣੋ ਮਿਹਣੀ ਹੋਈ ਜਾ ਰਹੀ ਹੈ। ਇਸ ਕਰਕੇ ਇਹਨਾਂ ਲੋਕਾਂ ਦੀ ਜਿੰਨੀ ਦੇਰ ਤੱਕ ਚੰਗੀ ਤਰ੍ਹਾਂ ਨਾਲ ਬਾਂਹ ਦਿਲੋਂ ਨਾ ਫੜੀ ਗਈ, ਉਨੀ ਦੇਰ ਤੱਕ ਇਹਨਾਂ ਦਾ ਜੀਵਨ ਪਟੜੀ ਦੇ ਉੱਤੇ ਦੁਬਾਰਾ ਚੜ੍ਹਨਾ ਬਹੁਤ ਮੁਸ਼ਕਲ ਹੈ। ਇਸ ਕਰਕੇ ਅਸੀਂ ਤਾਂ ਆਪ ਹੈਰਾਨ ਹਾਂ, ਕਿਉਂਕਿ ਅਸੀਂ ਡੇਰਾ ਬਾਬਾ ਨਾਨਕ ਦਾ ਏਰੀਆ ਵੀ ਦੇਖਿਆ, ਦੀਨਾਨਗਰ ਦਾ ਵੀ ਦੇਖਿਆ, ਭੋਆ ਦਾ ਵੀ ਦੇਖਿਆ, ਹੋਰ ਵੀ ਥਾਵਾਂ ਤੇ ਗਏ, ਪਰ ਇੱਥੇ ਜੋ ਹੈਗੇ ਸੌ ਤੋਂ ਵੱਧ ਪਿੰਡ, ਜਿੱਥੇ ਸਾਰੇ ਥਾਵਾਂ ਤੇ ਹੀ ਇਹ ਤਾਂ ਉਦਾਹਰਣ ਹੈ, ਤੁਸੀਂ ਕਿਸੇ ਪਾਸੇ ਸੜਕ ਤੇ ਖੜ੍ਹ ਕੇ ਫੋਟੋ ਬਣਾ ਲਓਗੇ ਤਾਂ ਇਹੀ ਸੀਨ ਤੁਹਾਨੂੰ ਨਜ਼ਰ ਆਉਂਦਾ।
ਇਹ ਸਭ ਕੀ ਲੱਗਦਾ ਕਿ ਹੁਣ ਮੁੜ ਵਸੇਬੇ ਲਈ ਕੋਈ ਠੋਸ ਨੀਤੀ ਤਿਆਰ ਕਰਨੀ ਪਊ?
ਦੇਖੋ, ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਪਾਰਟੀ ਦਫ਼ਤਰ 'ਚ ਮੀਟਿੰਗ ਸੀ, ਜਿੱਥੇ ਸਮਰਾ ਸਾਹਿਬ ਨੇ ਆ ਕੇ ਉਰੇ ਦੇ ਹਾਲਾਤ ਦੱਸੇ ਸੀ। ਉਦੋਂ ਸੁਣੇ ਸੀ, ਅੱਜ ਆਪਣੇ ਅੱਖੀ ਦੇਖੇ, ਮਤਲਬ ਕਾਲਜਾ ਮੂੰਹ ਨੂੰ ਆਉਂਦਾ। ਉਰੇ ਇੱਕ ਤੋਂ ਬਾਅਦ ਦੂਜੀ ਜਗ੍ਹਾ ਤੇ ਜਦੋਂ ਜਾਂਦੇ ਆ, ਛੇ ਛੇ ਸੱਤ ਸੱਤ ਫੁੱਟ ਪਾਣੀ ਹੈ ਔਰ ਹਾਲਾਤ ਇਹ ਨੇ, ਤੁਹਾਡੇ ਪਿੱਛੇ ਦੇਖੋ ਵੀ ਇੱਕ ਵਾਰ ਦੇਖਣ ਨੂੰ ਤੁਹਾਨੂੰ ਇਦਾਂ ਲੱਗਦਾ ਵੀ ਇਹ ਕੋਈ ਬਹੁਤ ਵੱਡਾ ਤਲਾਬ ਹੈ, ਪਰ ਇਹ ਛੇ ਸੱਤ ਫੁੱਟ ਪਾਣੀ ਹੈ ਤੇ ਇਹਦੇ ਨੀਚਲੇ ਪਾਸੇ ਫਸਲ ਹੈ ਕਿਸਾਨ ਦੀ, ਔਰ ਇਹ ਪਾਣੀ ਲੱਗਦਾ ਨਹੀਂ ਕਿ ਕਿਸੇ ਵੀ ਤਰੀਕੇ ਕਿਸੇ ਪਾਸੇ ਨਿਕਲ ਰਿਹਾ ਜਾਂ ਸੁੱਕੇਗਾ। ਸੋ ਹੁਣ ਸਾਰਾ ਜਿਹੜਾ ਲੋਕਾਂ ਦੀ ਆਸ ਹੈ ਉਹ ਸੀ ਪਹਿਲਾਂ ਸਰਕਾਰਾਂ ਤੋਂ, ਚਾਹੇ ਉਹ ਸਾਡੀ ਸੂਬਾ ਸਰਕਾਰ ਹੋਵੇ, ਚਾਹੇ ਕੇਂਦਰ ਦੀ ਸਰਕਾਰ ਹੋਵੇ, ਪਰ ਜਿਸ ਤਰੀਕੇ ਦੀ ਬੇਰੁਖੀ ਸਰਕਾਰਾਂ ਨੇ ਦਿਖਾਈ ਹੈ, ਹੁਣ ਮੈਨੂੰ ਲੱਗਦਾ ਵੀ ਪੰਜਾਬੀਆਂ ਨੂੰ ਆਪ ਹੀ ਹੰਭਲਾ ਮਾਰਨਾ ਪੈਣਾ। ਔਰ ShiromaniAkalidal ਦਾ ਸੱਦਾ ਹੈ ਸਮੂਹ ਪੰਜਾਬ ਦਰਦੀਆਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਵੀ ਅਸੀਂ ਕਹਿੰਦੇ ਆ, ਸੰਤ ਮਹਾਂਪੁਰਸ਼ ਲੱਗੇ ਹੋਏ ਨੇ, ਹੋਰ ਗਾਇਕ ਨੇ, ShiromaniAkalidal ਦੀ ਲੀਡਰਸ਼ਿਪ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸੋ ਮੈਨੂੰ ਲੱਗਦਾ ਵੀ ਹੁਣ ਸਾਨੂੰ ਇਕੱਠਿਆਂ ਬੈਠ ਕੇ ਸਾਨੂੰ ਖੁਦ ਹੀ ਇਹਦਾ ਕੋਈ ਵਿਉਂਤਬੰਦੀ ਕਰਨੀ ਪੈਣੀ ਹੈ, ਕਿਉਂਕਿ ਜੋ ਹਾਲਾਤ ਨੇ, ਔਰ ਖਾਸ ਕਰਕੇ Ajnala ਹਲਕੇ ਦੀ ਗੱਲ ਕਰੀਏ, ਚੀਮਾ ਸਾਹਿਬ ਨੇ ਦੱਸਿਆ ਡੇਰਾ ਬਾਬਾ ਨਾਨਕ, ਦੀਨਾ ਨਗਰ, ਪਰ Ajnala ਹਲਕੇ 'ਚ ਤਾਂ ਮੈਨੂੰ ਲੱਗਦਾ ਸਵਾ ਸੌ ਪਿੰਡ ਦੇ ਹਾਲਾਤ ਨੇ ਕਿ ਪਿੰਡ ਪਾਣੀ ਦੇ ਨੀਚੇ ਹੀ ਚਲੇ ਗਏ ਨੇ, ਮਤਲਬ ਸਮੁੰਦਰ ਬਣਿਆ ਹੋਇਆ ਹੈ ਹਲਕਾ। ਸੋ ਇਹਦੇ ਲਈ ਕੋਈ ਠੋਸ ਕਦਮ ਆਪਸ 'ਚ ਬੈਠ ਕੇ, ਅਸੀਂ ਹੁਣੀ ਸਮਰਾ ਸਾਹਿਬ ਨਾਲ ਵੀ ਚੀਮਾ ਸਾਹਿਬ ਸਲਾਹ ਕਰ ਰਹੇ ਸੀ ਕਿ ਆਪਾਂ ਆਪਸ 'ਚ ਬਹਿ ਕੇ ਸੋਚੀਏ ਕਿ ਫੌਰੀ ਤੌਰ ਤੇ ਦੇਖੋ ਜਿਹੜੀ ShiromaniAkalidal ਮਦਦ ਕਰ ਰਿਹਾ, ਚਾਹੇ ਡੀਜ਼ਲ ਦੀ ਸੇਵਾ, ਚਾਹੇ ShiromaniAkalidal ਚਾਰੇ ਦੀ ਸੇਵਾ ਕਰ ਰਿਹਾ, ਅਚਾਰ ਦੀ ਸੇਵਾ, ਮੈਡੀਕਲ ਟੀਮਾਂ, ਉਹ ਸਾਰਾ ਕੁਝ ਉਰੇ ਜ਼ਰੂਰਤ ਪੈਣੀ ਹੈ। ਪਰ ਇਸ ਤੋਂ ਵੀ ਹੁਣ ਅੱਗੇ ਮੈਨੂੰ ਲੱਗਦਾ ਕਿ ਬੈਠ ਕੇ ਸੋਚਣਾ ਪੈਣਾ, ਕਿਉਂਕਿ ਪਾਣੀ ਲਗਾਤਾਰ ਆ ਰਿਹਾ, ਸਰਕਾਰ ਦਾ ਕੋਈ ਅਧਿਕਾਰੀ ਉਰੇ ਹੈ ਨਹੀਂ ਇਹ ਦੇਖਣ ਨੂੰ ਕਿ ਪਾਣੀ ਨੂੰ ਰੋਕਣਾ ਕਿੱਦਾਂ। ਸੋ ਇਹਦੇ ਲਈ ਵੀ ਹੁਣ ਮੈਨੂੰ ਲੱਗਦਾ ਕਿ ਬੈਠ ਕੇ ਕੋਈ ਸੋਚਣ ਦੀ ਲੋੜ ਹੈ ਕਿ ਇਹਨੂੰ ਕਿਸ ਤਰੀਕੇ ਰੋਕ ਕੇ ਲੋਕਾਂ ਨੂੰ ਇਸ ਮੁਸੀਬਤ ਚੋਂ ਕੱਢਿਆ ਜਾਏ।
ਸਮਰਾ ਸਾਹਿਬ, ਜ਼ਰੂਰੀ ਹੈ ਕਿ ਹੁਣ ਆਹ ਜਿਹੜਾ ਮੁਸੀਬਤ ਵੱਡੀ ਨਜ਼ਰ ਆ ਰਹੀ ਹੈ, ਪਾਣੀ ਦਾ ਪੱਧਰ ਚਾਹੇ ਘਟਣਾ ਸ਼ੁਰੂ ਹੋ ਗਿਆ ਹੈ, ਪਰ ਇੱਥੇ ਇੰਜ ਦੇਖ ਲੱਗ ਰਿਹਾ ਕਿ ਮੁਸੀਬਤ ਬਹੁਤ ਜ਼ਿਆਦਾ ਹੈ ਖੜੀ ਹੈ।
ਮੈਂ ਤਾਂ ਜੀ ਪਿਛਲੇ ਪੰਦਰਾਂ ਦਿਨ ਤੋਂ ਇੱਥੇ ਹੀ ਆ ਤੇ ਇਹਦੇ ਵਿੱਚੋਂ ਹੀ ਲੰਘ ਰਿਹਾ, ਕਦੀ ਰਮਦਾਸ ਤੇ ਕਦੀ ਇੱਧਰ ਗਾਂਹ ਘੋਨੇਵਾਲ ਤੇ ਕਦੀ ਇੱਧਰ ਅਜਨਾਲੇ ਸ਼ਹਿਰ ਵਾਲੇ ਬੰਨੇ, ਲੱਖੂਵਾਲ ਵਾਲੇ ਬੰਨੇ, ਕਦੀ ਇਹਨਾਂ ਪਿੰਡਾਂ 'ਚ ਹੀ ਰਹਿਣ ਡੇ ਉਦਣ ਦੇ। ਤੇ ਬਾਦਲ ਸਾਹਿਬ ਨਾਲ ਜਾ ਕੇ ਮੈਂ ਚੰਡੀਗੜ੍ਹ ਜਿੱਦਣ ਹੋ ਕੇ ਗਿਆ, ਉੱਥੇ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੂੰ ਆਪਣੇ ਹਾਲਾਤ ਦੱਸੇ। ਉਹਨਾਂ ਅੱਜ ਚੀਮਾ ਸਾਹਿਬ ਨੂੰ ਭੇਜਿਆ, ਕਲੇਰ ਸਾਹਿਬ ਨੂੰ ਭੇਜਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਮੌਕਾ ਵੇਖਣ ਵੀ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਪੰਜਾਬ ਦੇ ਠੀਕ ਆ, ਬਾਕੀ ਹਲਕਿਆਂ 'ਚ ਵੀ ਹੜ੍ਹ ਆਏ ਹੋਣਗੇ, ਪਰ ਕਿਸੇ ਦੇ ਪੰਦਰਾਂ ਪਿੰਡ ਡੁੱਬੇ ਹੋਣਗੇ, ਕਿਸੇ ਦੇ ਵੀਹ ਆ, ਕਿਸੇ ਦੇ, ਪਰ ਜੋ ਅਜਨਾਲੇ ਦੇ ਹਾਲਾਤ ਜਿੰਨੇ ਮਾੜੇ ਆ ਨਾ, ਉਨੇ ਕਿਸੇ ਪੰਜਾਬ 'ਚ ਕਿਤੇ ਨਹੀਂ ਕਿਸੇ ਦੇ ਮਾੜੇ। ਇਹ ਸੌ ਤੋਂ ਉੱਤੇ ਪਿੰਡ ਜਿਹੜਾ ਸਾਡਾ ਜਿਹੜਾ ਨੁਕਸਾਨ ਹੋ ਗਿਆ, ਲੱਖਾਂ ਦੀ ਤਾਦਾਦ 'ਚ ਜਿਹੜੀ ਕਿੱਲਾ ਝੋਨੇ ਦੇ ਖਰਾਬ ਹੋ ਗਏ ਤੇ ਰਮਦਾਸ ਸ਼ਹਿਰ ਸਾਡਾ ਜਿਹੜੀਆਂ ਗਿਆਰਾਂ ਵਾਰਡਾਂ ਸਾਰੀਆਂ ਦੀਆਂ ਸਾਰੀਆਂ ਡੁੱਬ ਗਈਆਂ। ਘਰਾਂ ਦੇ ਇੱਥੇ ਭਾਈ ਸਾਹਿਬ ਹੁਣੀ ਦੱਸਣ ਡੇ ਵੀ ਉਹ ਕੋਠੇ ਵੀ ਜਿਹੜੇ ਸਾਰਾ ਅੰਦਰਾਂ 'ਚ ਪਾਣੀ ਵੜ ਗਿਆ ਤੇ ਬਹਿ ਗਈਆਂ ਕੰਧਾਂ। ਮਤਲਬ ਇੰਨੇ ਮਾੜੇ ਹਾਲਾਤ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਬਾਕੀ ਹਲਕਿਆਂ ਨਾਲੋਂ ਸਾਡੇ ਅਜਨਾਲੇ ਹਲਕੇ ਨੂੰ ਪਹਿਲ ਦੇ ਕੇ ਸਭ ਤੋਂ ਵੱਧ ਜਿਹੜਾ ਫੰਡ ਹੈ ਇੱਥੇ ਜਾਰੀ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਬਾਂਹ ਫੜੀ ਜਾ ਸਕੇ।
ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਅਸੀਂ ਜ਼ਰੂਰ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ,
ਦਲਬੀਰ ਸਿੰਘ ਜੀ, ਇਹੋ ਹਰੜ ਖੁਰਦ ਪਿੰਡ ਜੇ ਜੀ।
ਕੀ ਹਾਲਾਤ ਨੇ ਭਾਜੀ, ਕਿੰਨਾ ਕੁ ਨੁਕਸਾਨ?
ਬਹੁਤ ਹਾਲਾਤ ਮਾੜੇ ਨੇ ਜੀ, ਜਾ ਕੇ ਵੇਖੋ ਅਜੇ ਵੀ ਪਿੰਡ ਦੇ ਆ ਵੇਖੋ ਪਾਣੀ ਤੁਸੀਂ ਵੇਖਣ ਹੀ ਡੇ ਜੇ ਵੀ ਕਿੰਨਾ ਪਾਣੀ, ਅਜੇ ਵੀ ਘਰ ਮੇਰੇ 'ਚ ਪਾਣੀ ਜੇ ਅਜੇ ਵੀ। ਤੇ ਕੋਈ ਹਾਲਾਤ ਵੇਖੋ ਜੀ, ਪੈਲੀਆਂ ਦੇ ਪੈਲੀਆਂ ਕਿੰਨੀਆਂ, ਕਿੱਧਰ ਨੂੰ ਜਿੱਧਰ ਨੂੰ ਝਾਤੀ ਮਾਰੋ, ਇੱਧਰ ਝਾਤੀ ਮਾਰ ਲਓ, ਪਿੱਛੇ ਅੱਗੇ ਮਾਰ ਲਓ, ਇਹੋ ਹੀ ਹਾਲਾਤ ਨੇ ਜੀ। ਬਹੁਤ ਮਾੜੇ ਹਾਲਾਤ ਨੇ ਜੀ।
ਸਰਕਾਰ ਵੱਲੋਂ ਹੁਣ ਤੱਕ ਕੀ ਕਿੰਨੀ ਕੁ ਮਦਦ ਕੀਤੀ ਗਈ ਹੈ?
ਸਰਕਾਰ ਦਾ ਕੋਈ ਅਜੇ ਤੱਕ ਸਰਕਾਰ ਦਾ ਮਨਾਂਦਾ ਹੀ ਨਹੀਂ ਇੱਥੇ ਜੀ ਆਇਆ। ਮਹਿਤ ਤੇ ਕਿਧਰੇ ਰਹਿ ਗਈ, ਆਇਆ ਹੀ ਕੋਈ ਨਹੀਂ ਅਜੇ ਤੱਕ, ਕੋਈ ਸਾਰ ਲੈਣ ਵੀ ਨਹੀਂ ਆਇਆ ਅਜੇ ਤੱਕ, ਕੋਈ ਸਾਰ ਲੈਣ ਵੀ ਨਹੀਂ ਆਇਆ। ਮਨਾਇਤ ਤਾਂ ਬੜੀ ਦੂਰ ਦੀ ਗੱਲ ਆ।
ਹਾਂਜੀ ਭਾਈ, ਤੁਹਾਡਾ
ਵੇਖੋ ਜੀ, ਅਸੀਂ ਪਿੰਡ ਹਰੜ ਖੁਰਦ, ਮੈਂ ਸਾਬਕਾ ਸਰਪੰਚ ਬੋਲਦਾ। ਅੱਜ ਵੇਖੋ ਇੱਥੇ ਸ਼੍ਰੋਮਣੀ ਅਕਾਲੀ ਦੀ ਸਾਰੀ ਲੀਡਰਸ਼ਿਪ ਆਈ ਆ, ਚੀਮਾ ਸਾਹਿਬ ਆਏ ਆ, ਸਾਰੇ ਆਏ ਲੀਡਰ। ਸਾਡੇ ਹਲਕੇ ਦੇ ਜਿਹੜੇ ਜੋਧ ਸਿੰਘ ਸਮਰਾ ਆ, ਬੜੇ ਨੌਜਵਾਨ ਧੜਕ ਲੀਡਰ ਆ ਜਿਹੜੇ ਪਿੰਡਾਂ 'ਚ ਫਿਰਨ ਆ। ਜੋ ਪਿੰਡਾਂ ਦੀ ਹਾਲਤ ਆ, ਤੁਸੀਂ ਵੀ ਆਪਣਾ ਕੈਮਰੇ ਨਾਲ ਚੈੱਕ ਕਰ ਲਈ ਆ। ਘਰਾਂ ਦਾ ਨੁਕਸਾਨ ਹੋ ਚੁੱਕਾ, ਫਸਲ ਤੇ ਨਾ ਬੀਜੀ ਤੇ ਨਾ ਆ ਬੀਜਣ ਵਾਲੀ ਕੋਈ ਆਸ ਰਹਿ ਗਈ ਆ। ਅਸੀਂ ਚਾਹੁੰਦੇ ਸਰਕਾਰ ਵੀ ਮਦਦ ਕਰੇ, ਪਰ ਸਰਕਾਰ ਤੋਂ ਆਸ ਅਸੀਂ ਬਹੁਤੀ ਨਹੀਂ ਰੱਖਣ ਡਏ। ਅਸੀਂ ਨੇ ਪਾਰਟੀਆਂ ਸਾਰਾ ਪੰਜਾਬ ਇਕੱਠਾ ਹੋ ਗਏ ਤੇ ਇਹ ਮਦਦ ਕਰਨ। ਵੇਖ ਲਓ, ਇਹ ਤੁਸੀਂ ਪਿੰਡ ਹਰੜ ਖੁਰਦ ਦੇ ਵਿੱਚ ਸਾਰਾ ਦਾ ਸਾਰਾ ਵੇਖ ਲਿਆ ਕਿੰਨੀ ਮਾੜੀ ਹਾਲਤ ਆ। ਪਹਿਲਾਂ ਅਸੀਂ ਉਸ ਰੋਡ ਤੇ ਵਿਖਾਉਣਾ ਸੀ, ਫਿਰ ਇਹਨਾਂ ਇਧਰੋਂ ਵੇਖ ਕੇ ਆਉਣਾ, ਇਹ ਵਿਖਾਇਆ, ਅਗਲਾ ਪਾਸਾ ਵੇਖੋ ਤੇ ਇਹਦੋਂ ਵੀ ਬੁਰੀ ਹਾਲਤ ਆ। ਕੋਈ ਝੋਨਾ ਨਹੀਂ ਰਹਿ ਗਿਆ, ਕੋਈ ਪੱਠਾ ਨਹੀਂ ਰਹਿ ਗਿਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ,
ਸਿੱਖ ਸੰਸਥਾਵਾਂ ਨਜ਼ਰ ਆ ਰਹੀਆਂ, ShiromaniAkalidal ਨਜ਼ਰ ਆ ਰਿਹਾ, ਪਰ ਸਰਕਾਰ ਕਿਤੇ ਨ- ਨਜ਼ਰ ਨਹੀਂ।
ਸਰਕਾਰ ਨਹੀਂ ਨਜ਼ਰ ਆਉਣੀ ਜੀ, ਨਾ ਉਹਨੇ ਆਉਣਾ ਆ। ਉਹਨਾਂ ਨੂੰ ਤੇ ਡਰਾਮਿਆਂ ਤੋਂ ਵਿਹਲ ਨਹੀਂ ਲੱਗਦਾ, ਸਰਕਾਰ ਨੇ ਨਹੀਂ ਆਉਣਾ। ਇਹ ਤੇ ਵੇਖੋ, ਅਸੀਂ ਬਾਦਲ ਸਾਹਿਬ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਸਾਰੇ ਹਲਕਿਆਂ 'ਚ ਜਾਓ, ਪਰ ਸਭ ਤੋਂ ਵੱਧ ਹਲਕਾ Ajnala ਦਾ ਨੁਕਸਾਨ ਹੋਇਆ, ਸਵਾ ਸੌ ਪਿੰਡ ਆ ਜਿਹੜਾ ਨੁਕਸਾਨਿਆ ਗਿਆ, ਜਿਹਦੇ ਵਿੱਚ ਸਵਾ ਸੌ ਪਿੰਡ ਦੇ ਵਿੱਚ ਜੇ ਬਚਿਆ ਹੋਊ ਤੇ ਦਸ ਪਰਸੈਂਟ ਬਚਿਆ ਹੋਊ ਫਸਲ, ਬਾਕੀ ਸਾਰੀ ਬਰਬਾਦ ਹੋ ਚੁੱਕੀ ਆ। ਇਸ ਕਰਕੇ ਅਸੀਂ ਚੀਮਾ ਸਾਹਿਬ ਵੀ ਆਏ ਨੇ, ਇਹਨਾਂ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਤਗੜੇ ਹੋ ਕੇ ਸਾਡੀ ਮਦਦ ਕਰੋ, ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ। ਜਿਹੜੀ ਸਿੱਖ ਸੰਸਥਾ ਵੀ, ਜਿਹੜੇ ਹੋਰ ਬੰਦੇ ਵੀ ਕਰਦੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਤਸਵੀਰ ਹੈ ਪਿੰਡ ਹਰੜ ਖੁਰਦ ਦੀ, ਜਿੱਥੇ ਇੰਜ ਲੱਗ ਰਿਹਾ ਕਿ ਕੋਈ ਤਲਾਬ ਹੈ, ਪਰ ਇਹ ਤਲਾਬ ਨਹੀਂ, ਇਹ ਹੜ੍ਹ ਦਾ ਪਾਣੀ ਹੈ ਜੋ ਹਲੇ ਵੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ ਖੜਾ ਹੈ। ਤੁਸੀਂ ਦੇਖ ਸਕਦੇ ਹੋ ਟਰਾਲੀ ਵੀ ਡੁੱਬੀ ਹੋਈ ਹੈ, ਸੋਲਰ ਪਲਾਂਟ ਜਿਹੜਾ ਲੱਗਿਆ ਉਹ ਵੀ ਡੁੱਬਿਆ ਪਿਆ ਹੈ ਔਰ ਹਲੇ ਵੀ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਜਿਹੜਾ ਹੜ੍ਹਾਂ ਦਾ ਹ- ਖੜਾ ਹੈ, ਘਰ ਦਾ ਸਾਰਾ ਸਮਾਨ ਤਬਾਹ ਹੋ ਚੁੱਕਿਆ ਹੈ। ਇੰਜ ਲੱਗ ਰਿਹਾ ਜ਼ਿੰਦਗੀ ਕਈ ਸਾਲ ਪਿੱਛੇ ਹੋ ਗਈ, ਕਿਉਂਕਿ ਇੱਕ ਘਰ ਨੂੰ ਬਣਾਉਣ, ਘਰ ਦਾ ਸਮਾਨ ਪੂਰਾ ਕਰਨ 'ਚ, ਫਰਨੀਚਰ, ਬਿਜਲੀ ਦਾ ਸਮਾਨ ਪੂਰਾ ਕਰਨ 'ਚ, ਬਣਾਉਣ 'ਚ ਅਨੇਕਾਂ ਵਰ੍ਹੇ ਲੱਗਦੇ ਨੇ, ਪਰ ਹੁਣ ਇਹ ਸਾਰਾ ਕੁਝ ਤਬਾਹ ਹੋ ਗਿਆ। ਦਸ ਬਾਰਾਂ ਸਾਲ ਦੀ ਮਿਹਨਤ ਜਿਹੜੀ ਹੈ ਉਹ ਮਿੱਟੀ ਹੋ ਚੁੱਕੀ ਹੈ।
ਪੈਲੀ ਮੇਰੇ ਕੋਲ ਨੌ ਦਸ ਕਿੱਲੇ ਥਾਂ ਜੇ, ਨੌਵੇਂ ਦਸ ਕਿੱਲੇ ਹੀ ਪ੍ਰੈਸ ਹੋ ਗਿਆ ਜੇ, ਜਿਹਦੇ ਵਿੱਚੋਂ ਇੱਕ ਪੱਠੇ ਦੀ ਆਸ ਨਹੀਂ ਹੈਗੀ ਜੇ। ਤੇ ਘਰ ਦੇ ਵਿੱਚ ਵੀ ਬਿਮਾਰੀ ਚੱਲਣ ਡਈ ਆ ਬਾਰਾਂ ਸਾਲ ਤੋਂ, ਅਜੇ ਵੀ ਵੀਹ ਬਾਈ ਹਜ਼ਾਰ ਦੀ ਮਹੀਨੇ ਦੀ ਦਵਾਈ ਜੇ ਘਰਦਿਆਂ ਦੀ, ਹਿਸਾਬ ਲਾ ਲਓ। ਤੇ ਮੈਂ ਵਾਹੀ ਦੇ ਉੱਤੋਂ ਕਿੱਥੋਂ ਲੈ ਆਉਣੀ ਆ ਹੁਣ ਕਰਜ਼ਾ ਤੇ ਅੱਗੇ।
ਘਰ ਦਾ ਸਮਾਨ ਬਚਿਆ ਕੁਝ?
ਘਰ ਦਾ ਸਮਾਨ ਤੇ ਬਚਿਆ ਜੇ, ਘਰ ਦਾ ਸਮਾਨ ਕਿਉਂਕਿ ਲੈ ਲੂ ਗਏ ਹਾਂ ਕੱਢ ਕੁੱਢ ਕੇ।
ਅੱਛਾ, ਕੱਢ ਲਿਆ।
ਹਾਂਜੀ ਹਾਂਜੀ, ਉਹ ਕੱਢ ਲਿਆ ਜੀ, ਉਹ ਬਚਿਆ ਜੇ। ਬਾਕੀ ਕੰਧਾਂ ਪਾੜ ਗਈਆਂ, ਫਰਸ਼ ਬਹਿ ਗਏ ਅੰਦਰਾਂ ਦੇ, ਬੁਰੇ ਹਾਲ ਹੋ ਗਏ ਜੇ। ਉਹ ਉਧਰੋਂ ਕੰਧ ਥੱਲੇ ਪਾੜ ਗਈ।
ਸਰਕਾਰ ਵੱਲੋਂ ਹੁਣ ਤੱਕ ਕਿੰਨੀ ਕੁ ਮਦਦ ਪਹੁੰਚੀ ਹੈ ਜੀ?
ਸਰਕਾਰ ਆਈ ਨਹੀਂ ਜੀ, ਮਦਦ ਕਿਧਰੇ ਰਹਿ ਗਈ ਸਰਕਾਰ ਤੇ ਸਾਨੂੰ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਸਰਕਾਰ ਦਾ, ਜਦੋਂ ਅਸੀਂ ਪੁਲਿਸ ਲੋ ਸਰਪੰਚ ਸਾਹਿਬ ਨੂੰ ਸਭ ਤੋਂ ਜੱਦੀ ਅਸੀਂ ਅਕਾਲੀਆਂ ਦੇ ਨਾਲ, ਅਕਾਲੀ ਪਾਰਟੀ ਨੂੰ, ਤੇ ਸਾਨੂੰ ਕਿੰਨੇ ਆਉਣਾ ਤੇ ਕਿੰਨੇ ਸਾਨੂੰ ਕੋਈ ਦਵਾਉਣਾ।
ਇਹੋ ਜਿਹੇ ਸਮੇਂ 'ਚ ਵੀ ਪਾਰਟੀ ਬਾਜੀ ਦੇਖੀ ਜਾ ਰਹੀ ਹੈ।
ਮੈਂ ਕਿਹਾ ਜੀ ਵੇਖਣਾ ਹੀ ਵੇਖਣੀ ਅਗਲੇ ਨੇ।
ਕਿ ਬਸ ਇਹ ਤਸਵੀਰ ਅ, ਪੱਟੀ ਹਲਕੇ 'ਚ ਵੀ ਨਜ਼ਰ ਆਈ ਸੀ, ਜਦੋਂ ਅ, ਸੁਖਬੀਰ ਸਿੰਘ ਬਾਦਲ ਹਰੀ ਸਹਾਇਤਾ ਵੰਡ ਰਹੇ ਸੀ, ਮੌਕੇ ਤੇ ਪਹੁੰਚ ਕੇ ਗਰੀਬਾਂ ਦੀ ਮਦਦ ਕਰ ਰਹੇ ਸੀ ਜਾਂ ਮੁਸੀਬਤ ਘਿਰੇ ਲੋਕਾਂ ਦੀ ਸਾਰ ਲੈ ਰਹੇ ਸੀ, ਮੌਕੇ ਤੇ ਆਰਥਿਕ ਸਹਾਇਤਾ ਕੀਤੀ ਜਾ ਰਹੀ ਸੀ, ਤਾਂ ਉੱਥੇ ਵੀ ਕੁਝ ਲੋਕਾਂ ਨੇ ਨਾਅਰੇਬਾਜ਼ੀ ਕੀਤੀ ਲਾਲਜੀਤ ਭੁੱਲਰ ਦੇ ਹੱਕ 'ਚ, ਪਰ ਬਾਅਦ 'ਚੋਂ ਮੰਨ ਵੀ ਗਏ ਕਿ ਉਹਨਾਂ ਨੇ ਭੇਜਿਆ ਔਰ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਉਹ ਲੋਕ ਖਾਸ ਸਨ ਭੁੱਲਰ ਸਾਹਿਬ ਦੇ।
ਦੇਖੋ, ਜਿਹੜੇ ਲੋਕਾਂ ਦੇ ਵਿੱਚ ਇਸ ਵੇਲੇ ਵੀ ਇਹੋ ਜਿਹੀ ਭਾਵਨਾ, ਉਹ ਤਾਂ ਫਿਰ ਉਹਨਾਂ ਦੇ ਅੰਦਰ ਇਨਸਾਨੀਅਤ ਹੀ ਮਰ ਚੁੱਕੀ ਹੈ। ਹੁਣ ਜਿਹੜੇ ਐਡੀ ਵੱਡੀ ਕੁਦਰਤ ਦੀ ਮਾਰ ਲੋਕੀ ਝੱਲ ਰਹੇ ਆ, ਜੇ ਉਹਦੇ ਨਾਲ ਕੋਈ ਆ ਕੇ ਜਿਹੜਾ ਕੋਈ ਉਹਦਾ ਦੁੱਖ ਵੰਡਾਉਂਦਾ, ਉਹਦੇ ਨਾਲ ਕੋਈ ਆ ਕੇ ਖੜਦਾ, ਤੇ ਤੁਸੀਂ ਸ਼ੁਕਰਾਨਾ ਨਾ ਕਰੋ, ਪਰ ਘੱਟੋ ਘੱਟ ਆਹ ਕੰਮ ਜਿਹੜੇ ਕਰਦੇ ਆ ਕੁਝ ਲੋਕ। ਹੁਣ ਹਾਲਤ ਦੇਖੋ ਤੁਸੀਂ ਘਰ ਦੀ, ਵਿਚਾਰਾ ਆਪ ਦੱਸ ਰਿਹਾ ਕਿ ਵਾਈਫ ਗਿਆਰਾਂ ਸਾਲ ਤੋਂ ਕੈਂਸਰ ਦੀ ਪੇਸ਼ੈਂਟ ਹੈ ਤੇ ਘਰ ਦਾ ਕੀ ਹਾਲ ਹੋਇਆ ਪਿਆ। ਆਹ ਟਰਾਲੀ,
ਇੱਕ ਹਸਪੀਟਲ ਦੀ ਪੰਜ ਹਜ਼ਾਰ ਦੀ ਦਵਾਈ ਹੈ ਛੇ ਹਸਪਤਾਲਾਂ ਦੀ ਜੀ।
ਆਹ ਟਰਾਲੀ ਦੇਖੋ, ਆਹ ਤੁਹਾਡੇ ਸਾਹਮਣੇ ਅੱਜ ਦੀ ਤਰੀਕ 'ਚ ਕਿੱਥੇ ਖੜੀ। ਉਹ ਸੋਲਰ ਸਿਸਟਮ ਘਰ ਦੇ ਵਿੱਚ ਲੱਗਿਆ ਸੀ। ਮਤਲਬ ਇਹ ਚੀਜ਼ਾਂ ਜਿਹੜੀਆਂ ਕਿਸ ਪੱਧਰ ਦੇ ਉੱਤੇ ਜਿਹੜੀਆਂ ਮੁਸ਼ਕਲਾਂ ਨੇ ਘਰਾਂ ਦੇ ਵਾਸਤੇ। ਔਰ ਅੱਗੋਂ ਹੁਣ ਇਹ ਆ ਕਿ ਜਿਹੜੀ ਇੱਥੇ ਬਿਮਾਰੀਆਂ ਫੈਲਣ ਦਾ ਖਤਰਾ, ਇੰਨਾ ਪਾਣੀ ਔਰ ਧੁੱਪਾਂ ਲੱਗ ਰਹੀਆਂ, ਕੱਲ੍ਹ ਨੂੰ ਇਹਦੇ ਚੋਂ ਮੁਸ਼ਕ ਆਉਣੀ ਹੈ, ਕਈ ਤਰ੍ਹਾਂ ਦੇ ਡੰਗਰਾਂ ਦੀਆਂ ਬਿਮਾਰੀਆਂ, ਘਰਾਂ ਵਾਸਤੇ ਬਿਮਾਰੀਆਂ, ਮੱਛਰ ਨਿਰੀ ਬਿਮਾਰੀ ਹੈ, ਇਹ ਸਾਰੀਆਂ ਚੀਜ਼ਾਂ ਦਾ ਸਾਹਮਣਾ ਇਹਨਾਂ ਲੋਕਾਂ ਨੇ ਕਰਨਾ।
ਕਿ ਮਤਲਬ ਸੂਬਾ ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ, ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਜਾ- ਕਹਿਤਾ, ਫਿਰ ਕਿਵੇਂ ਇਹਨਾਂ ਦੀ ਰੀਹੈਬਿਲਿਟੇਸ਼ਨ ਕਿਸ ਤਰ੍ਹਾਂ ਹੋਊਗੀ?
ਦੇਖੋ, ਇਹ ਤਾਂ ਤਾਂ ਹੀ ਅਸੀਂ ਕਹਿ ਰਹੇ ਨਾ ਕਿ ਤਾਂ ਲੋਕਾਂ ਨੇ ਲੋਕਾਂ ਨਾਲ ਖੜਨਾ ਪੈਣਾ। ਬੜੀ ਲੋਕਾਂ ਦੀ ਬਹਾਦਰੀ ਹੈ, ਜਿਹੜੀ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਕਿ ਲੋਕੀ ਪੰਜਾਬ ਦੇ ਵਿੱਚੋਂ ਵੀ, ਪੰਜਾਬ ਤੋਂ ਬਾਹਰੋਂ ਵੀ, ਸਾਡੀ ਵੀ ShiromaniAkalidal ਪਹਿਲੇ ਦਿਨ ਤੋਂ ਲੱਗਿਆ, ਐਸਜੀਪੀਸੀ ਲੱਗੀ ਹੈ, ਸੰਤ ਮਹਾਂਪੁਰਖ ਤੁਸੀਂ ਦੇਖਿਆ ਕੋਈ ਬੰਨ ਬਣਾ ਰਿਹਾ, ਕੋਈ ਲੰਗਰ ਲਾ ਰਿਹਾ।
ਜਿਹੜੀ ਹੈ ਗੁਰੂਆਂ ਦੀ ਧਰਤੀ ਹੈ, ਇਹਦੇ ਤੇ ਇਨਸਾਨੀਅਤ ਲੋਕਾਂ 'ਚ ਹੈਗੀ ਹੈ, ਲੇਕਿਨ ਜਿਹੜੀ ਸਰਕਾਰਾਂ ਦੀ ਇੱਕ ਆਪਣੀ ਡਿਊਟੀ ਹੁੰਦੀ। ਲੋਕੀ ਜਿਹੜੇ ਆ ਸਰਕਾਰਾਂ ਵੱਲ ਵੀ ਦੇਖਦੇ ਆ, ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਉਹਨਾਂ ਨੂੰ ਇਸ ਮੌਕੇ ਘਟੀਆ ਰਾਜਨੀਤੀ 'ਚ ਪੈਣ ਦੀ ਬਜਾਏ ਇਹਨਾਂ ਲੋਕਾਂ ਦਾ ਜਿਹੜੀ ਦੁਬਾਰਾ ਜ਼ਿੰਦਗੀ ਕਿੱਦਾਂ ਸ਼ੁਰੂ ਕਰਨੀ, ਉਹਦੇ ਵਾਸਤੇ ਸੋਚਣਾ ਚਾਹੀਦਾ।
ਬਿਲਕੁਲ, ਤੇ ਸਿਆਸਤ ਤੋਂ ਉੱਪਰ ਉੱਠ ਕੇ ਜਿਹੜੀ ਹੈ ਲੋੜਵੰਦਾਂ ਦੀ ਬਾਂਹ ਫੜਨੀ ਚਾਹੀਦੀ ਹੈ, ਮੁਸੀਬਤ 'ਚ ਘਿਰੇ ਲੋਕਾਂ ਦਾ ਸਹਾਰਾ ਬਣਨਾ ਚਾਹੀਦਾ ਹੈ, ਉਹਨਾਂ ਦੇ ਮੁੜ ਵਸੇਬੇ ਦੇ ਲਈ ਜਿਹੜਾ ਹੈ ਬਣਦੀ ਸਹਾਇਤਾ ਕਰਨੀ ਚਾਹੀਦੀ ਹੈ। ਪਰ ਸਰਕਾਰਾਂ ਇਹ ਜ਼ਿੰਮੇਵਾਰੀ ਪੂਰੀ ਕਰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਇਸ ਲਈ ਸੱਦਾ ਦਿੱਤਾ ਜਾ ਰਿਹਾ ਹੈ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਕਿ ਆਓ ਰਲ ਮਿਲ ਕੇ ਹੜ੍ਹਾਂ ਦੇ ਮਾਰੇ ਇਹਨਾਂ ਲੋਕਾਂ ਦੇ, ਉਹ ਕਿਸਾਨ ਜਿਹੜਾ ਦੇਸ਼ ਦਾ ਅੰਨ ਭੰਡਾਰ ਦਾ ਸਭ ਤੋਂ ਵੱਡਾ ਯੋਗਦਾਨ ਪਾਉਂਦਾ ਹੈ, ਦੇਸ਼ ਦਾ ਢਿੱਡ ਭਰਦਾ ਹੈ, ਆਓ ਹੁਣ ਇਹਨਾਂ ਦੇ ਮੁੜ ਵਸੇਬੇ ਦੇ ਲਈ ਸਹਾਰਾ ਬਣੀਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਹਰੜ ਖੁਰਦ।